ਦੀਵਨ ਮਾਨਜੋਗ ਐਸਐਸਪੀ ਸਰ ਪਟਿਆਲਾ ਦੀਆਂ ਦਿਸ਼ਾ ਦੇ ਹੇਠ ਅਸੀਂ 26 ਤਰੀਕ ਨੂੰ ਇੱਕ ਗਸਤ ਲਗਾਈ ਹੋਈ ਸੀ ਤਾਂ ਬੱਸ ਸਟੈਂਡ ਦੇ ਕੋਲ ਅਸੀਂ ਗਸਤ ਨਾਕਾ ਲਗਾਇਆ ਹੋਇਆ ਸੀ ਉਸ ਦੇ ਦੌਰਾਨ ਲਵਪ੍ਰੀਤ ਸਿੰਘ ਉਰਫ ਪਾਓ ਜਿਹਦੀ ਅਸੀਂ ਅਰੈਸਟ ਪਾਈ ਆ ਤੇ ਇਹ ਚ ਟੋਟਲ ਪੰਜ ਜਣੇ ਸੀ ਮੌਕੇ ਤੋਂ ਜਿਹੜੇ ਇੱਕ ਜਣਾ ਸੀ ਜਿਹੜਾ ਉਹ ਉੱਥੋਂ ਫਰਾਰ ਹੋ ਗਿਆ ਮੌਕੇ ਤੋਂ ਅ ਅਕਲੀ ਨੇਹਰਾ ਸੀ ਨੇਰੇ ਦਾ ਫਾਇਦਾ ਚੱਕਦਾ ਹੋਇਆ ਉੱਥੋਂ ਫਰਾਰ ਹੋ ਗਿਆ ਚਾਰ ਜਣੇ ਅਸੀਂ ਰਾਉਂਡ ਅਪ ਕੀਤੇ ਔਰ ਚਾਰਾਂ ਦੀ ਅਰੈਸਟ ਪਾ ਚੁੱਕੇ ਹਾਂ ਜੀ ਔਰ ਚਾਰਾਂ ਦੇ ਉੱਪਰ ਜਿਹੜੇ ਪਹਿਲਾਂ ਸੀ ਮੁਕੱਦਮੇ ਆ ਜਿਹੜਾ ਲਵਪ੍ਰੀਤ ਸਿੰਘ ਉਰਫ ਲਵਲੀ ਆ ਉਹਦੇ ਉੱਪਰ ਪੰਜ ਮੁਕੱਦਮੇ ਪਹਿਲਾਂ ਦਰਜ ਹੈਗੇ ਆ ਪੰਜਾਂ ਦੇ ਵਿੱਚੋਂ ਇਹਦੇ ਜਿਹੜੇ ਲਵਲੀ ਆ ਇਹਦੇ ਉੱਪਰ 323 ਦਾ ਹੈਗਾ ਆ 308 ਦਾ ਮੁਕਦਮਾ ਹੈਗਾ 302 307 ਦਾ ਮੁਕਦਮਾ ਆ ਇੱਕ ਜਿਹੜਾ 307 ਦਾ ਮੁਕਦਮਾ 302 ਦਾ ਮੁਕਦਮਾ ਇਹ ਸੰਗਰੂਰ ਦੇ ਵਿੱਚ ਇਹਨੇ ਵਾਰਦਤ ਕੀਤੀ ਸੀ ਤੇ ਉੱਥੇ ਮੁਕਦਮਾ ਦਰਜ ਹੋਇਆ ਸੀ ਤੇ ਇਹ 10 6 2025 ਨੂੰ ਬੇਲ ਤੇ ਹੀ ਬਾਹਰ ਆਇਆ ਸੀ ਉਸ ਤੋਂ ਬਾਅਦ ਇਹਨੇ ਜਿਹੜਾ ਸੀ ਗਸਤ ਲਗਾਈ ਹੋਈ ਸੀ ਉਹਦੇ ਉੱਪਰ ਇਹਨੂੰ ਰਾਂਡ ਅਪ ਕੀਤਾ ਹੈ ਜੀ ਇਹ ਕਿਸੇ ਪ੍ਰਾਥ ਵਿੱਚ ਸੀ ਜਿਹੜਾ ਤੁਸੀਂ ਨੂੰ ਕਿਸ ਕਾਬਲੋਂ ਇਕੱਠੇ ਹੋਏ ਸੀ ਜੀ ਕੀ ਬਾਰ ਦਾ ਤੁਹਾਨੂੰ ਇੰਜਾਮ ਦੇਣਾ ਚਾਹੁੰਦੇ ਸੀ ਅ ਸਾਨੂੰ ਇਹਦੇ ਕੋਲ ਜਿਹੜਾ ਮੌਕੇ ਤੋਂ ਰਿਕਵਰੀ ਹੋਈ ਆ ਉਹ ਇੱਕ ਪਿਸਤਲ ਜਿਹੜਾ ਆ ਔਰ ਕਵਰ ਹੋਇਆ ਜੀ ਤੇ ਇਹਦੇ ਕੋਲ ਸਾਨੂੰ ਐਂਡੀ ਦਾ ਵੀ ਨਸ਼ੀਲੀਆਂ ਗੋਲੀਆਂ ਜਿਹੜੀਆਂ 900 ਜਿਹੜੀਆਂ ਗੋਲੀਆਂ ਜਿਹੜੀਆਂ ਉਹ ਵੀ ਸਾਨੂੰ ਰਿਕਵਰ ਹੋਈਆਂ ਆ ਪਲੱਸ ਸਾਨੂੰ ਇਹਦੇ ਕੋਲ ਇੱਕ ਦਾਤਰ ਲੋਹੇ ਦਾ ਤਿੰਨ ਦਾਤਰ ਜਿਹੜੇ ਆ ਉਹ ਰਿਕਵਰ ਹੋਏ ਆ ਇੱਕ ਇਹਨਾਂ ਦੇ ਕੋਲ ਗੱਡੀ ਸੀ ਗੱਡੀ ਦੇ ਵਿੱਚ ਜਦੋਂ ਅਸੀਂ ਸਰਚ ਕੀਤੀ ਤਾਂ ਗੱਡੀ ਦੇ ਵਿੱਚ ਦਾਤਰ ਪਿਸਟਲ ਤੇ ਇੱਕ ਦੋ ਚਾਕੂ ਸੀ ਤੇ ਇੱਕ ਲੋਹੇ ਦੀ ਪਾਈਪ ਸੀ ਜਿਹਦੇ ਉੱਪਰ ਮੋਟਰਸਾਈਕਲ ਦੀ ਗਰਾਰੀ ਵਗੈਰਾ ਵੀ ਲੱਗੀ ਹੋਈ ਸੀ ਇਹ ਮੌਕੇ ਤੋਂ ਸਾਨੂੰ ਜਿਹੜਾ ਸਰਚ ਕੀਤਾ ਤੇ ਸਾਰਾ ਕੁਝ ਰਿਕਵਰ ਹੋਇਆ ਮਨੇ ਕਿਸ ਤਰ੍ਹਾਂ ਇਹ ਆਪਣੇ ਜਿਹੜੀ ਵਾਰਦਾਤ ਨੂੰ ਅੰਜਾਮ ਦੇ ਦੇਣੀ ਇਸ ਤੋਂ ਪਹਿਲਾਂ ਵੀ ਕੋਈ ਕਿਸ ਤਰ੍ਹਾਂ ਅੰਜਾਮ ਦੇ ਰਹੇ ਨੇ ਇਕੱਠੇ ਹੋ ਕੇ ਲੜ ਕੇ ਆ। ਆ ਐਕਚੁਅਲੀ ਇਹ ਇੱਥੇ ਨਾ ਗੈਂਗ ਦੀ ਤਰ੍ਹਾਂ ਇੱਥੇ ਕੰਮ ਕਰ ਰਹੇ ਸੀ ਤੇ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਇਹਨਾਂ ਤੇ 302 ਦਾ 307 ਦੀਆਂ ਐਫਆਈਆਰ ਪਹਿਲਾਂ ਵੀ ਦਰਜ ਹੈਗੀਆਂ ਆ ਤੇ ਅਸੀਂ ਮੈਨੂੰ ਲੱਗਦਾ ਇਹ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਅੰਜਾਮ ਦੇਣਾ ਚਾਹੁੰਦੇ ਸੀ ਜਿੰਨੂੰ ਅਸੀਂ ਦਰਾਂਗਸਤ ਜਿਹੜਾ ਅਸੀਂ ਕੰਟਰੋਲ ਕਰ ਲਿਆ। ਉਮਰਾ ਕਿੰਨੀਆਂ ਕਿੰਨੀਆਂ ਕਿ ਅ ਇਹ ਜਿਹੜੇ ਚਾਰ ਜਾਨੇ ਜਿਹੜੇ ਅਸੀਂ ਰਾਉਂਡ ਅਪ ਕੀਤੇ ਇਹਨਾਂ ਦੀ ਜ਼ਿਆਦਾ ਉਮਰ ਨਹੀਂ ਹੈਗੀ 23 ਸਾਲ 24 ਸਾਲ 25 ਸਾਲ ਇੰਨੀ ਕਿ ਇਹਨਾਂ ਦੀ ਉਮਰ ਹੈ ਜੀ ਇਹ ਸਾਰੇ ਦੋਸਤ ਨੇ ਜਾਂ ਕਿਸ ਤਰ੍ਹਾਂ ਨਹੀਂ ਦੇ ਆਪਸ ਕੀ ਰਿਲੇਸ਼ਨ ਨੇ ਮੈडम ਆਪਸ ਚ ਇੱਕੋ ਹੀ ਕਲੋਨੀ ਦੇ ਆ ਸਾਰੇ ਇੱਕੋ ਹੀ ਮੱਲੇ ਚ ਰਹਿੰਦੇ ਆ ਤੇ ਇਕੱਠੇ ਰਹਿ ਕੇ ਕੰਮ ਕਰਦੇ ਆ ਸਾਰੇ ਉਹ ਹਜੇ ਜੀ ਇੱਕ ਤਪਤੀਸ਼ ਦਾ ਪਾਰਟ ਆ ਉਹ ਅਸੀਂ ਰਿਮਾਂਡ ਲੈ ਕੇ ਤੋਂ ਤਪਤੀਸ਼ ਦੀ ਵਿੱਚ ਅਸੀਂ ਪੁੱਛ ਗਏ ਤੇ ਸਾਹਮਣੇ ਆਊਗਾ ਮੈਡਮ ਨਸ਼ਾ ਨੂੰ ਰੋਕ ਰੋਕtham ਲੀਗ ਨਾਂਬਾ ਪੁਲਿਸ ਹੋਰ ਕੀ ਕਰਦੀ ਹੈ ਜਿਸ ਤੋਂ ਇਲਾਵਾ ਵੀ ਕਾਫੀ ਕੋਸ਼ਿਸ਼ ਕੀਤੀ ਹੈ ਅ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਰੋਟੀਸ਼ਾਨਾ ਪਿੰਡ ਕਾਫੀ ਬਦਨਾਮ ਸੀ ਤੇ ਪਿਛਲੇ 7-8 ਮਹੀਨਿਆਂ ਤੋਂ ਬਿਲਕੁਲ ਉਥੇ ਸਾਫ ਆ ਈਵਨ ਕਿ ਉਥੋਂ ਦੇ ਜਿਹੜੇ ਸਰਪੰਚ ਸੀ ਉਹ ਵੀ ਇੱਥੇ ਆ ਕੇ ਗਏ ਆ ਮੈਨੂੰ ਆਨਰ ਵੀ ਕਰਕੇ ਗਏ ਐਸ ਐਚਓ ਨੂੰ ਆਨਰ ਕਰਕੇ ਗਏ ਆ ਕਿ ਸਾਡੇ ਪਿੰਡ ਦੇ ਵਿੱਚੋਂ ਬਿਲਕੁਲ ਜਿਹੜਾ ਨਸ਼ਾ ਜਿਹੜਾ ਆ 100% ਜਿਹੜਾ ਕਲੀਅਰ ਹੋ ਚੁੱਕਾ ਆ ਪਲੱਸ ਅਸੀਂ ਹਰ ਰੋਜ਼ ਜਿਹੜੀਆਂ ਅਸੀਂ ਰੇਡਸ ਕਰ ਰਹੇ ਆ ਗਸਤ ਲਗਾਣੇ ਆ ਨਾਕੇ ਲਗਾਣੇ ਆ ਚੈਕਿੰਗ ਚੱਲ ਰਹੀਆਂ ਆ ਜਿਹੜੇ ਸਪਲਾਇਰ ਹੈਗੇ ਆ ਜਾਂ ਪੈਡਲਰ ਹੈਗੇ ਆ ਉਹਨਾਂ ਦੇ ਉੱਪਰ ਰੇਡਸ ਚੱਲ ਰਹੀਆਂ ਆ ਤੇ ਇਹ ਜਿਹੜੇ ਨਸ਼ੇ ਦੇ ਉੱਪਰ ਜਿਹੜੀ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਚੱਲੀ ਹੋਈ ਆ ਤੇ ਉਹਨੂੰ ਅਸੀਂ ਮਤਲਬ ਪੂਰਾ ਜਿਵੇਂ ਸਾਨੂੰ ਪ੍ਰੋਸੀਜਰ ਆਫ ਅਫਸਰਾਂ ਦੀ ਹਦਾਇਤਾਂ ਹੁੰਦੀਆਂ ਆ ਉਹਦੇ ਤਹਿਤ ਅਸੀਂ ਸਾਰਾ ਇਹ ਕਾਰਵਾਈ ਕਰ ਰਹੇ ਆ ਮਨ ਜਿਹੜੇ ਰੈਸਟੋਰੈਂਟ ਕਾਫੀ ਸ਼ਰਾਬ ਪੋਸ ਰਹੇ ਨੇ ਨਸ਼ਾ ਵੇਚ ਰਹੇ ਨੇ ਨਸ਼ੇ ਦੇ ਲੋਕਾਂ ਤੇ ਪਹੁੰਚ ਰਹੇ ਨੇ ਲੱਗਦਾ ਕੋਈ ਜਿਹੜੇ ਰੈਸਟੋਰੈਂਟ ਗਲਤ ਕਰ ਰਹੇ ਨੇ ਫੁੱਲਸ ਨੂੰ ਖਿਲਾਫ ਵੀ ਕਾਰਵਾਈ ਕਰਨੀ ਚਾਹੀਦੀ ਜ਼ਰੂਰ ਕਰਨੀ ਚਾਹੀਦੀ ਹੈ ਜੀ ਤੇ ਉਹ ਕਰ ਵੀ ਰਹੇ ਆਂ ਅਸੀਂ ਨੌਜਵਾਨੀ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਜਿਵੇਂ ਛੋਟੀ ਉਮਰ ਦੇ ਜਿਹੜੇ ਉਹ ਕਰਦੇ ਨੇ ਕਰਾਉਂਦੇ ਆ ਆ ਆਪਾਂ ਦੇਖ ਹੀ ਰਹੇ ਆਂ ਜਿਵੇਂ ਕਿ ਅੱਜ ਅਸੀਂ ਜਿਹੜੇ ਇਹ ਚਾਰ ਬੰਦੇ ਰਾਉਂਡ ਅਪ ਕੀਤੇ ਆ ਇਹਨਾਂ ਦੀ ਉਮਰ ਹਜੇ ਬਹੁਤ ਛੋਟੀ ਆ 23 ਸਾਲ ਤੋਂ ਲੈ ਕੇ 25 ਸਾਲ ਦੇ ਵਿੱਚ ਵਿੱਚ ਹੈਗੇ ਆ ਜੇ ਹੁਣ ਤੋਂ ਹੀ ਇਸ ਕੰਮ ਦੇ ਵਿੱਚ ਤੇ ਪੈਂਦੇ ਆ ਇਹਨਾਂ ਤੇ ਨਹੀਂ ਠੱਲ ਪਾਈ ਜਾਂਦੀ ਤੇ ਇਹ ਅੱਗੇ ਜਾ ਕੇ ਵੱਡੀਆਂ ਵਾਰਦਾਤਾਂ ਨੂੰ ਇੰਜਾਮ ਦੇ ਸਕਦੇ ਆ ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦਵਾਂਗੀ ਕਿ ਕੋਈ ਚੰਗਾ ਕੰਮ ਕਰੋ ਜਿਹਦੇ ਨਾਲ ਤੁਹਾਡੇ ਪੇਰੈਂਟਸ ਦਾ ਜਾਂ ਤੁਹਾਡੇ ਪੰਜਾਬ ਦਾ ਨਾਮ ਰੋਸ਼ਨ ਹੋਣ ਇਹੋ ਜੇ ਕੰਮਾਂ ਦੇ ਵਿੱਚ ਕੁਝ ਨਹੀਂ ਰੱਖਿਆ ਮਾੜੇ ਕੰਮਾਂ ਦਾ ਮਾੜਾ ਹੀ ਨਤੀਜਾ ਹੈ ਜਿਹੜਾ ਕਿ ਅੱਜ ਇਹਨਾਂ ਨੂੰ ਭੁਗਤਣਾ ਪੈ ਰਿਹਾ ਹੈ